ਹਾਂ, ਅਲਾਰਮ ਤੋਂ ਬਾਅਦ ਕੰਟਰੋਲ ਰੂਮ, ਇਹਨਾਂ ਨੇ ਸਾਰਾ ਕੰਟਰੋਲ ਕਰਨਾ ਹੈ।
Fire extinguisher team.
ਹਾਂਜੀ, ਫਾਇਰ ਫਾਈਟਿੰਗ ਟੀਮ,
ਉਸ ਤੋਂ ਨੈਕਸਟ ਟੀਮ ਹੈਗੀ ਆ ਅਸੈਂਬਲੀ ਟੀਮ। ਸਾਡਾ ਹਾਂਜੀ, ਸਾਡਾ ਫੰਕਸ਼ਨ ਹੈਗਾ ਵੀ ਅਸੀਂ ਸਾਰੇ ਲੋਕਾਂ ਨੂੰ ਇੱਕ ਪੁਆਇੰਟ ਤੇ ਅਸੈਂਬਲ ਕਰਨਾ ਹੈ, ਤਾਂ ਕਿ ਸਾਨੂੰ ਪਤਾ ਲੱਗ ਸਕੇ ਵੀ ਕਿੰਨੇ ਲੋਕ ਬਾਹਰ ਨੇ, ਕਿੰਨੇ ਅੰਦਰ ਨੇ, ਤੇ ਉੱਥੇ ਰਹਿ ਕੇ ਸਾਰੇ ਦੀ ਕਾਊਂਟਿੰਗ ਕਰੇਗਾ ਕਾਊਂਟਿੰਗ।
ਅਸੈਂਬਲੀ ਟੀਮ। ਹਾਂਜੀ,
ਉਸ ਤੋਂ ਨੈਕਸਟ ਹੈ ਕਾਊਂਟਿੰਗ ਟੀਮ। ਕਾਊਂਟਿੰਗ ਟੀਮ ਦਾ ਬੇਸਿਕਲੀ ਕੰਮ ਇਹ ਹੁੰਦਾ ਹੈ, ਜਦੋਂ ਅਸੈਂਬਲੀ ਪੁਆਇੰਟ ਤੇ ਸਾਰੇ ਇਕੱਠੇ ਹੋ ਗਏ ਆ ਤੇ ਆਪਾਂ ਉਹਨਾਂ ਤੋਂ ਪੁੱਛਾਂਗੇ ਤੁਹਾਡਾ ਰੂਮ ਨੰਬਰ ਕਿਹੜਾ ਸੀ, ਉੱਥੇ ਕਿੰਨੇ ਜਣੇ ਸੀ ਤੇ ਕਿੰਨੇ ਤੁਸੀਂ ਸੇਫਲੀ ਬਾਹਰ ਆ ਗਏ ਹੋ ਤੇ ਕਿੰਨੇ ਉੱਥੇ ਨਹੀਂ ਫਸੇ ਹੋਏ ਨੇ। ਤਾਂ ਅੱਗੇ ਆਪਾਂ ਰੈਸਕਿਊ ਟੀਮ ਨੂੰ ਦੱਸ ਦੇਵਾਂਗੇ ਕਿ ਆਹ ਰੂਮ ਦੇ ਵਿੱਚ ਇੰਨੇ ਬੱਚੇ ਫਸੇ ਹੋਏ ਨੇ, ਤੁਸੀਂ ਇਹਨਾਂ ਨੂੰ ਜਾ ਕੇ ਰੈਸਕਿਊ ਕਰਨਾ।
ਬਹੁਤ ਜ਼ਰੂਰੀ ਹੈ ਇਹ, ਸਾਨੂੰ ਪਤਾ ਲੱਗ ਗਿਆ ਜਿਵੇਂ ਇੱਥੇ ਚਾਰ ਮੰਜ਼ਲੀ ਹੈ, ਹੈ ਨਾ, ਤਾਂ ਕਿਸ ਕਮਰੇ 'ਚ ਕਿਸ ਮੰਜ਼ਿਲ ਦੇ ਕਿੰਨੇ ਬੱਚੇ ਫਸੇ ਆ ਸਾਨੂੰ ਪਤਾ ਲੱਗ ਗਿਆ। ਅਦਰਵਾਇਜ਼ ਲੱਭਦੇ ਰਵਾਂਗੇ, ਦਰਵਾਜ਼ੇ ਖੋਲੇ, ਬਾਥਰੂਮ ਖੋਲੇ, ਟਾਈਮ ਬਰਬਾਦ। ਹਾਂਜੀ, ਅੱਗੇ
रेस्क्यू टीम। जब हमें कंट्रोल रूम से इंफॉर्मेशन मिलेगी कि इस बिल्डिंग में इस फ्लोर पे इतने लोग या इस कमरे में इतने लोग फंसे हुए हैं, हम हम अपने स्ट्रेचर्स जो हमारे पास अवेलेबल हुआ, जो सोसाइटी में हमने स्ट्रेचर्स बनाने सीखे हैं, वो लेके जाएंगे और उन लोगों को बस सेफ्टी के साथ बाहर लेके आएंगे और फिर उनको हम फर्स्ट एड टीम के पास भेज देंगे।
Good. Next team,
Security team. हमारा काम ये है कि जो सारी टीम्स है वो स्मूथली वर्क कर रही है या नहीं, कोई इशू तो नहीं आ रहा है, और मतलब जहाँ पे डिजास्टर हुआ है वहाँ पे कोई और लोग एंटर ना करे और जो लोग हैं अगर उनको इवैक्यूएट करना है तो वो सेफली जाए।
Good. Next team,
हमारी फर्स्ट एड टीम है। फर्स्ट एड टीम का काम होता है जो रेस्क्यू टीम पेशेंट्स अंदर से लेके आए हैं उनको बेसिक लाइफ सपोर्ट प्रोवाइड करना, ए बी सी करना, अगर बहुत ज़्यादा सीरियस है उनकी मतलब असेसिंग करना कि बहुत ज़्यादा सीरियस है तो उनको फ़ौरन एम्बुलेंस में हॉस्पिटल भेजना, और अगर कोई हेड लेग इंजरी, फ्रैक्चर वगैरह उनको वहीं पे ही कंट्रोल करना।
Okay.
Fire fighter team. ਪਹਿਲੇ ਤੇ ਅਸੀਂ ਦੇਖਾਂਗੇ ਕਿ ਕਿੱਥੇ ਜਲਦੀ ਜਲਦੀ ਉੱਥੇ ਪਹੁੰਚਣ ਦੀ ਆਪਾਂ ਸਭ ਤੋਂ ਜਲਦੀ ਜਲਦੀ ਪਹੁੰਚਾਂਗੇ ਤੇ ਆਪਣੇ ਜੋ ਵੀ ਸਿਲੰਡਰਸ ਨੇ, ਜਿਹੜੇ ਆਪਾਂ ਪ੍ਰੀਕੋਸ਼ਨਸ ਆਪਾਂ ਨਾਲ ਲੈ ਕੇ ਜਾਂਦੇ ਹਾਂ ਤੇ ਉਹ ਕਰਾਂਗੇ ਤੇ ਉੱਥੇ ਸਾਰਾ ਸਿਲੰਡਰ ਸਾਡੇ ਕੋਲ
ਕਿਹੜੇ ਕਿਹੜੇ ਸਿਲੰਡਰ ਆ ਬੇਟੇ?
ਸਾਡੇ ਕੋਲੇ ਤਿੰਨ ਅ, ਪੰਜ ਟਾਈਪ ਦੇ ਸਿਲੰਡਰਸ ਹੁੰਦੇ, ਫਾਇਰ ਪੰਜ ਟਾਈਪ ਦੀ ਫਾਇਰ ਹੁੰਦੀ ਹੈ, A B C D E type ਦੀ ਫਾਇਰ ਹੁੰਦੀ ਆ।
ਤੈਨੂੰ ਨਹੀਂ ਪਤਾ? ਹਾਂਜੀ,
ਪਹਿਲਾਂ ਤਾਂ ਅਸੀਂ ਐਗਜ਼ਾਮਿਨ ਕਰਾਂਗੇ ਕਿ ਕਿਸ ਟਾਈਪ ਦੀ ਫਾਇਰ ਲੱਗੀ ਹੋਈ ਹੈਗੀ ਜੀ, ਅਹ ਮਤਲਬ ਉਸ ਉਸ ਹਿਸਾਬ ਦੇ ਨਾਲ ਅਸੀਂ ਸਿਲੰਡਰ ਯੂਜ਼ ਕਰਨੇ ਹੈਗੇ। ਜੇ A B C type ਦੀ ਫਾਇਰ ਹੈ ਤਾਂ ਮਤਲਬ ਅਸੀਂ A B C type ਦੇ ਸਿਲੰਡਰ ਯੂਜ਼ ਕਰਨੇ ਆ। ਜੇ E type ਦੀ ਫਾਇਰ ਹੈ ਤਾਂ ਅਸੀਂ E type ਦੇ ਸਿਲੰਡਰ ਯੂਜ਼ ਕਰਦੇ
ਸੀ ਓ ਟੂ ਨੂੰ ਯੂਜ਼ ਕਰਾਂਗੇ। ਅਗਰ ਈ ਟਾਈਪ ਦੀ ਫਾਇਰ ਹੈ ਤਾਂ ਆਪਾਂ ਸੀ ਓ ਟੂ ਸਿਲੰਡਰਸ ਨੂੰ ਲੈ ਕੇ ਜਾਵਾਂਗੇ।
ਹਾਂ।
ਅਗਰ ਈ ਟਾਈਪ ਦੀ ਫਾਇਰ ਹੈ ਤੇ ਅਸੀਂ ਸੀ ਓ ਟੂ ਸਿਲੰਡਰਸ ਲੈ ਕੇ ਜਾਵਾਂਗੇ।
ਜੇ ਪਹਿਲਾਂ ਏ ਈ ਟਾਈਪ ਦੀ ਫਾਇਰ ਹੈਗੀ ਹੈਗੀ ਤੇ ਜੇ ਆਪਾਂ ਵਾਟਰ ਯੂਜ਼ ਕਰਨਾ ਹੈਗਾ ਤਾਂ ਪਹਿਲਾਂ ਆਪਾਂ ਹਨਾ ਅ, ਸਾਰੇ ਮੇਨ ਸਵਿਚਸ ਨੂੰ ਬੰਦ ਕਰ ਦਾਂਗੇ ਤੇ ਫਿਰ ਆਪਾਂ ਏ ਟਾਈਪ ਦੇ ਸਿਲੰਡਰ ਯੂਜ਼ ਕਰਾਂਗੇ ਜਿਹਦੇ ਵਿੱਚ ਵਾਟਰ ਵਾਟਰ ਯੂਜ਼ ਹੋਵੇ।
ਗੁੱਡ। ਹਾਂਜੀ, ਉਧਰ ਦੋ ਜੀ।
ਐਂਡ 'ਚ ਆਉਂਦੀ ਹੈ ਟੈਲੀਫੋਨ ਟੀਮ, ਜਿਹਨੇ ਸਾਰੇ ਕੋਆਰਡੀਨੇਟ ਕਰਨਾ ਹੈ ਕਿ ਜਿਹੜੇ ਪੇਸ਼ੈਂਟ ਸੀਵੀਅਰ ਨੇ, ਉਹਨਾਂ ਨੂੰ ਹਸਪੀਟਲ ਸ਼ਿਫਟ ਕਰਨਾ ਹੈ ਐਂਬੂਲੈਂਸ ਨੂੰ ਕਾਲ ਕਰਕੇ, ਤੇ ਫਾਇਰ ਡਿਪਾਰਟਮੈਂਟ ਨੂੰ ਕਾਲ ਕਰਨਾ, ਪੁਲਿਸ ਨੂੰ ਕਾਲ ਕਰਨਾ ਤੇ ਰਿਸਪੈਕਟਿਵ ਡਿਪਾਰਟਮੈਂਟਸ 'ਚ ਸਾਰਿਆਂ ਨੂੰ ਭੇਜ ਦੇਣਾ।
ਠੀਕ ਹੈ ਬੇਟੇ, ਸਮਝ ਆ ਗਈ? ਹਾਂਜੀ, ਲਓ ਜੀ, ਕੌਣ ਆ?
ਸਪਲਾਈ ਟੀਮ ਹੈ।
ਚਲੋ ਕੋਈ ਬਾਤ ਨਹੀਂ। ਤੋ ਬੇਟਾ, ਬੜੇ ਆਪਾਂ ਲੱਕੀ ਆ ਆਪਣੇ ਦੇਸ਼ ਲਈ, ਹੈ ਨਾ? ਦੇਸ਼ ਨੂੰ ਆਜ਼ਾਦ ਕਰਨ ਲਈ ਕੁਰਬਾਨੀਆਂ ਕੀਤੀਆਂ, ਹੁਣ ਲੋਕਾਂ ਨੂੰ ਬਚਾਉਣ ਲਈ ਕੁਰਬਾਨੀਆਂ ਕਰਨ ਲਈ ਤੁਸੀਂ ਤਿਆਰ ਹੋ, ਹੈ ਨਾ? ਕੱਲ ਵੀ ਮੈਂ ਤੁਹਾਨੂੰ ਕਿਹਾ ਸੀ, ਪਰਮਾਤਮਾ ਨੇ ਤੁਹਾਨੂੰ ਫੋਰਸਫੁਲੀ ਟੀਚਰ ਨਹੀਂ ਬਣਾਇਆ, ਕਲਰਕ ਨਹੀਂ ਬਣਾਇਆ, ਜੱਜ ਨਹੀਂ ਬਣਾਇਆ, ਕਿਆ ਬਣਾਤਾ? ਕਿਆ ਬਣਾਤਾ? ਨਹੀਂ, ਲਾਈਫ ਸੇਵੀਅਰ। ਯਾਨੀ ਤੁਸੀਂ ਬੇਟਾ ਉਹ ਇਨਸਾਨ ਬਣ ਗਏ ਆ, ਚਿੱਟਾ ਕੋਟ ਪਾ ਕੇ, ਖਾਕੀ ਵਰਦੀ ਪਾ ਕੇ ਅਸੀਂ ਦੁਨੀਆ ਨੂੰ ਬਚਾਉਣਾ ਹੈ, ਹੈ ਨਾ? ਕਰੋਨਾ ਆਇਆ, ਸਾਰਾ ਕੁਝ ਬੰਦ ਸੀ, ਦੋ ਹੀ ਡਿਪਾਰਟਮੈਂਟ ਐਕਸ਼ਨ 'ਚ ਸੀ। ਕਿਹੜੇ ਕਿਹੜੇ? ਤੁਸੀਂ, ਪੁਲਿਸ। ਪੁਲਿਸ ਲੋਕਾਂ ਨੂੰ ਰੋਕਦੀ ਸੀ, ਡੰਡੇ ਨਾਲ ਰੋਕਿਆ, ਜਿਵੇਂ ਮਰਜ਼ੀ ਰੋਕਿਆ, ਆਏ ਸੁਣਦੇ ਨਹੀਂ ਲੋਕੀ, ਹੈ ਨਾ? ਨੰਬਰ ਦੋ ਤੁਸੀਂ ਲਾਈਫ ਸੇਵੀਅਰ, ਹੈ ਨਾ? ਚਲੋ, ਸਾਨੂੰ ਇਹ ਦੱਸੇ ਬੇਟਾ ਖੁਸ਼ੀ ਹੈ, ਸਾਡੇ ਇੰਡੀਆ ਦਾ ਇੱਕ ਟੀਵੀ ਚੈਨਲ ਵੀ ਸਾਡੇ ਵਿਚਕਾਰ ਆਇਆ ਹੈ, ਸ਼੍ਰੀ ਸੋਮ ਸੋਤਾ ਜੀ, POSU-NAMA ਟੀਵੀ ਚੈਨਲ ਆ। ਕਲੈਪਿੰਗ ਕਰ ਦਿਓ ਸਰ ਲਈ। Welcome, ਹਾਂ ਹਾਂ, welcome ਕਰਨਗੇ। ਉਹ ਠਹਿਰੋ ਠਹਿਰੋ ਠਹਿਰੋ।
Welcome clap start.
Thank you. ਠੀਕ ਹੈ ਬੇਟੇ, ਹੁਣ ਤੁਸੀਂ ਸਾਰੇ ਬੱਚੇ ਅੱਗੇ ਲਾਈਨ 'ਚ ਬਹਿ ਜਾਓ, ਸਾਰੇ ਬੱਚੇ ਲਾਈਨ 'ਚ ਬਹਿ ਜਾਓ ਪੁੱਤਰ, ਕੁਝ ਪਿੱਛੇ ਗੋਡਿਆਂ ਭਾਰ ਹੋ ਜਿਓ। ਜਲਦੀ ਜਲਦੀ ਜਲਦੀ। ਉਹ ਬੇਟੇ, ਫਲੈਕਸ ਫੜਾ ਦੋਗੇ? ਉਹ ਬੱਚੇ, ਆ ਫਲੈਕਸ ਫੜਾਓ। ਆਓ ਸਰ, ਬੇਟੇ ਰੱਸਾ ਦਵੋ, ਸਰ ਆਣਗੇ, ਇਹ ਪੂਰੀ ਟੀਮ ਆਏਗੀ ਐਸਐਸਐਫ ਦੀ। ਆਓ ਬੇਟੇ, ਗਰੁੱਪ ਫੋਟੋ ਲਈ। ਆ ਮੈਡਮ, ਆਪ ਵੀ ਆ ਜਾਓ।
ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA. POSU-NAMA ਯਾਨੀ ਕਿ power of social unity. POSU-NAMA channel the team ਅੱਜ ਰਾਜਿੰਦਰਾ ਸਰਕਾਰੀ ਹਸਪੀਟਲ, ਨਰਸਿੰਗ ਹਸਪੀਟਲ ਦੇ ਵਿੱਚ ਪਹੁੰਚੀ ਹੈ ਔਰ ਤੁਸੀਂ ਜਾਣਦੇ ਹੋ ਕਿ ਇੱਕ ਬਹੁਤ ਹੀ ਵਧੀਆ ਕਾਰਜ ਨੂੰ ਲੈ ਕੇ ਸਾਡੇ ਸ਼੍ਰੀ ਕਾਕਾ ਰਾਮ ਵਰਮਾ ਜੀ, ਜਿਹੜੇ ਕਿ ਦਿਨ ਰਾਤ ਮਤਲਬ ਬੱਚਿਆਂ ਦੇ ਵਿੱਚ ਅਜਿਹੀ ਜਾਗਰੂਕਤਾ ਭਰ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਕੁਦਰਤੀ ਆਫਤਾਂ ਹੋਣ ਜਾਂ ਕਈ ਵਾਰੀ ਨੈਚੁਰਲ ਹੋ ਜਾਂਦੀਆਂ, ਕਈ ਵਾਰੀ ਅਨਨੈਚੁਰਲ ਹੋ ਜਾਂਦੀਆਂ, ਤੇ ਕੋਈ ਵੀ ਘਟਨਾਵਾਂ ਹੁੰਦੀਆਂ ਨੇ, ਉਹਨਾਂ ਦਾ ਅਸੀਂ ਡਟ ਕੇ ਮੁਕਾਬਲਾ ਕਰਨਾ ਔਰ ਜਿੰਨੀ ਸਾਡੇ 'ਚ ਸਮਰੱਥਾ ਹੈ, ਅਸੀਂ ਉਸ ਸਮਰੱਥਾ ਦਾ ਇਸਤੇਮਾਲ ਕਰਨਾ ਹੈ। ਤੁਸੀਂ ਇਸ ਸਮੇਂ ਟੀਵੀ ਸਕਰੀਨ ਦੇ ਉੱਪਰ ਇਹ ਸਾਰਾ ਮਤਲਬ ਬੱਚੇ ਵੀ ਦੇਖ ਰਹੇ ਹੋ ਜੋ ਨਰਸਿੰਗ ਡਿਪਾਰਟਮੈਂਟ ਦੇ ਵਿੱਚ ਨੇ, ਸਾਡੇ ਪੁਲਿਸ ਆਫੀਸਰ ਸਹਿਬਾਨ ਵੀ ਦੇਖ ਰਹੇ ਹੋ, ਸ਼੍ਰੀ ਕਾਕਾ ਰਾਮ ਵਰਮਾ ਜੀ ਔਰ ਉਹਨਾਂ ਦੇ ਜਿੰਨੇ ਵੀ ਸਬਆਰਡੀਨੇਟਸ ਨੇ ਉਹ ਵੀ ਤੁਸੀਂ ਦੇਖ ਰਹੇ ਹੋ, ਔਰ ਨਾਲ ਇਸ ਕਾਲਜ ਦੇ ਗਵਰਨਮੈਂਟ ਕਾਲਜ ਆਫ ਨਰਸਿੰਗ ਪਟਿਆਲਾ ਦੇ ਸਟਾਫ ਮੈਂਬਰ ਵੀ ਇਸ ਸਮੇਂ ਤੁਸੀਂ ਟੀਵੀ ਸਕਰੀਨ ਦੇ ਉੱਪਰ ਵੇਖ ਰਹੇ ਹੋ। ਸਭ ਤੋਂ ਪਹਿਲਾਂ ਮੈਂ ਸ਼੍ਰੀ ਕਾਕਾ ਰਾਮ ਵਰਮਾ ਜੀ ਕੋਲ ਜਾਣਾ ਚਾਹੁੰਦਾ, ਉਹਨਾਂ ਨੂੰ ਅੱਜ ਦੇ ਇਸ ਕੰਟੈਂਟ ਬਾਰੇ ਜਾਣਕਾਰੀ ਲੈਣੀ ਚਾਹੁੰਦਾ। ਕਾਕਾ ਰਾਮ ਵਰਮਾ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
Thank you sir, ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ।
ਅੱਜ ਕਿਸ ਤਰ੍ਹਾਂ ਦੀ ਵਰਕਸ਼ਾਪ ਦਾ ਇੱਥੇ ਤੁਹਾਨੂੰ ਆਗਾਜ਼ ਕਰਨ ਦਾ ਮੌਕਾ ਮਿਲਿਆ ਸਰ?
ਸਰ, ਐਸਾ ਹੈ ਵੀ ਸਾਡੇ ਸਤਿਕਾਰਯੋਗ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਜੀ ਇਹ ਚਾਹੁੰਦੇ ਆ ਪੰਜਾਬ ਦੇ ਵਿੱਚ ਕੋਈ ਵੀ ਬੰਦਾ ਸਡਨ ਡੈਥ ਨਾਲ ਨਾ ਮਰੇ, ਰੋਡ ਐਕਸੀਡੈਂਟਾਂ 'ਚ ਹੈ, ਕੋਈ ਡਿਜ਼ਾਸਟਰ ਆ ਜਾਂਦੀ ਆ, ਤਾਂ ਉਹਨਾਂ ਨੇ ਹੁਕਮ ਕੀਤੇ ਆ ਵੀ ਜਿੰਨੇ ਵੀ ਨਰਸਿੰਗ ਕਾਲਜ ਆ ਜਾਂ ਹਸਪੀਟਲਾਂ, ਉਹਨਾਂ ਨੂੰ ਟ੍ਰੇਨਿੰਗ ਹੋਵੇ।
ਜੀ ਜੀ ਹੂੰ ਹੂੰ
ਤੇ ਮੈਨੂੰ ਇਹ ਦੱਸਦੇ ਬੜੀ ਖੁਸ਼ੀ ਆ, ਸਭ ਤੋਂ ਪਹਿਲਾਂ ਸਾਡੇ ਰਜਿੰਦਰਾ ਹਸਪੀਟਲ ਮੈਡੀਕਲ ਸੁਪਰਡੈਂਟ ਸਾਹਿਬ ਦੇ ਹੁਕਮਾਂ ਅਨੁਸਾਰ ਪ੍ਰਿੰਸੀਪਲ ਡਾਕਟਰ ਬਲਵਿੰਦਰ ਕੌਰ ਜੀ ਨੇ ਇਨੀਸ਼ੀਏਟਿਵ ਲਿੱਤਾ।
ਜੀ
ਇਹਨਾਂ ਦੇ ਵਿੱਚ ਜਿੰਨੇ ਵੀ ਬੱਚੇ ਸੀਗੇ, ਤਿੰਨ ਗਰੁੱਪਾਂ 'ਚ ਅਸੀਂ ਟ੍ਰੇਨਿੰਗ ਕਰਾਈ ਆ। ਸਭ ਤੋਂ ਪਹਿਲਾਂ ਅਸੀਂ ਕਰਾਈ ਆ, ਸੱਠ ਪੈਂਹਠ ਬੱਚੇ ਸੀ ਜਿਹੜੇ ਪਾਸ ਆਊਟ ਹੋ ਗਏ ਸੀਗੇ।
ਜੀ।
ਉਸ ਤੋਂ ਬਾਅਦ ਸੈਕੰਡ ਕਰਾਇਆ। ਹੁਣ ਇਹ ਬੱਚੇ ਜਿਹੜੇ ਆ ਸਾਡੇ ਕੋਲ, ਇਹ ਨਵੇਂ ਬੱਚੇ ਆਏ ਆ ਸਰ, ਸਾਰੇ ਪੰਜਾਬ ਚੋਂ ਸਿਲੈਕਟਡ ਬੱਚੇ ਆ ਜਿਨ੍ਹਾਂ ਨੇ ਗਿਆਰ੍ਹਵੀਂ ਬਾਰ੍ਹਵੀਂ ਚ ਮੈਡੀਕਲ ਲਿਆ ਸੀ।
ਜੀ ਹੂੰ ਹੂੰ
ਉਸ ਤੋਂ ਬਾਅਦ ਨਰਸਿੰਗ, ਬੀਐਸਸੀ ਨਰਸਿੰਗ ਕਰ ਰਹੇ ਆ ਇਹ, ਤਾਂ ਇਹਨਾਂ ਨੂੰ ਪੰਜ ਸਾਲ ਇੱਥੇ ਹੀ ਰੱਖਣਾ ਹੈ।
ਜੀ।
ਤਾਂ ਅਸੀਂ ਇਹ ਸਾਰੇ ਬੱਚਿਆਂ ਨੂੰ ਜੋ ਤੁਸੀਂ ਦੇਖਿਆ ਵੀ ਆ, ਇੰਸਪੈਕਟਰ ਸਾਹਿਬ ਨੇ ਦੇਖਿਆ, ਅਸੀਂ ਟ੍ਰੇਨਿੰਗ ਕਰਵਾਈ ਆ, ਕਿਉਂਕਿ ਅੱਜ ਦੁਨੀਆ ਦੇ ਵਿੱਚ ਸਡਨ ਡੈਥ ਜਿਹੜੇ ਅੱਸੀ ਪਰਸੈਂਟ ਕੁਦਰਤੀ ਜਾਂ ਮਨੁੱਖੀ ਆਫਤਾਂ ਕਰਕੇ ਹੋ ਰਹੀਆਂ, ਚਾਹੇ ਜੰਗ ਲੱਗ ਰਹੇ ਆ, ਚਾਹੇ ਭੁਚਾਲ ਆ ਰਹੇ ਆ, ਹੜ੍ਹ ਆ ਰਹੇ ਆ, ਸਾਈਕਲੋਨ ਆ ਰਿਹਾ, ਬੱਦਲ ਫਟ ਰਹੇ ਆ।
ਜੀ ਜੀ ਹੂੰ ਹੂੰ
ਤਾਂ ਸਰਕਾਰ ਵੀ ਇਹ ਚਾਹੁੰਦੀ ਆ ਵੀ ਹਰ ਬੰਦਾ ਟ੍ਰੇਨਡ ਹੋਵੇ ਤਾਂ ਕਿ ਐਮਰਜੈਂਸੀ ਵਿੱਚ ਹਸਪੀਟਲ ਪਹੁੰਚਣ ਤੋਂ ਪਹਿਲਾਂ, ਟੀਮਾਂ ਦੇ ਆਉਣ ਤੋਂ ਪਹਿਲਾਂ ਅਸੀਂ ਮਰਦੇ ਬੰਦਿਆਂ ਨੂੰ ਬਚਾ ਲਈਏ, ਪ੍ਰਾਪਰਟੀ ਬਚਾ ਲਈਏ।
ਜੀ। ਬਿਲਕੁਲ, ਕਾਕਾ ਰਾਮ ਵਰਮਾ ਜੀ ਹਮੇਸ਼ਾ ਅਗਾਂਹ ਵਧੂ ਵਿਚਾਰਾਂ ਦੇ ਨਾਲ ਰਿਲੇਟਡ ਨੇ। ਇੰਸਪੈਕਟਰ ਸਾਹਿਬ ਦੇ ਨਾਲ ਵੀ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਵਰਕਸ਼ਾਪ ਜਿਹੜੀਆਂ ਨੇ, ਕਿਉਂਕਿ ਹਮੇਸ਼ਾ ਵਾਸਤੇ ਸਾਨੂੰ ਇਸ ਤਰ੍ਹਾਂ ਦੇ ਕੁਦਰਤੀ ਆਫਤਾਂ ਦਾ ਮੁਕਾਬਲਾ ਕਰਨ ਦੀ ਬਹੁਤ ਵੱਡੀ। ਸਰ, ਸਭ ਤੋਂ ਪਹਿਲਾਂ ਪਟਿਆਲੇ ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਸਰ।
Thank you ਜੀ।
ਅੱਜ ਪੂਰੇ ਕੰਟੈਂਟ ਨੂੰ ਲੈ ਕੇ ਇੱਥੇ ਕੀ ਮਤਲਬ ਬੱਚਿਆਂ ਦੇ ਨਾਲ ਗੱਲਬਾਤ ਹੋਈ ਹੈ ਸਰ?
ਬੱਚਿਆਂ ਨੂੰ ਬਹੁਤ ਵਧੀਆ ਕੰਮ, ਕਾਕਾ ਰਾਮ ਜੀ ਜਿਹੜੇ ਵਧੀਆ ਕੰਮ ਕਰਦੇ ਆ, ਬਹੁਤ ਵਧੀਆ ਸਿਖਾਉਂਦੇ ਆ। ਅਸੀਂ ਵੀ ਇਹਨਾਂ ਕੋਲ ਸਿੱਖੇ ਆ। ਮੈਂ ਜਦੋਂ ਟ੍ਰੈਫਿਕ 'ਚ ਹੁੰਦਾ ਸੀ, ਉਦੋਂ ਸਾਡੇ ਕੋਲ ਆਉਂਦੇ ਹੁੰਦੇ ਸੀ, ਉਦੋਂ ਸਿੱਖੇ ਇਹਨਾਂ ਤੋਂ।
ਕੀ ਬਾਤ ਹੈ ਜੀ।
ਬਹੁਤ ਮਤਲਬ ਟ੍ਰੇਨਿੰਗ ਵਧੀਆ ਦਿੰਦੇ ਸੀ। ਮੈਂ ਕਿਹਾ ਇੱਦਾਂ ਦੇ ਬੰਦੇ ਮਿਲਣੇ ਵੀ ਨਹੀਂ ਆਪਾਂ ਨੂੰ, ਹੀਰੇ ਜੀ।
ਹੀਰੇ ਨੇ, ਹੀਰੇ ਨੇ ਸਰ।
ਮੇਰੇ ਮੈਂ ਇੱਥੇ ਪਟਿਆਲਾ ਰੇਂਜ ਦਾ ਟ੍ਰੈਫਿਕ ਆਪਣੇ ਹਾਈਵੇ ਰੇਂਜ ਦਾ ਇੰਚਾਰਜ ਲੱਗਿਆ ਜੀ।
ਓਕੇ ਜੀ, ਪੂਰਾ ਨਾਮ ਕੀ ਹੈ ਸਰ ਆਪ ਜੀ ਦਾ?
S S F ਇੰਸਪੈਕਟਰ ਰਾਮਕੇਸ਼ ਰਾਮਕੇਸ਼ ਐਸਐਸਐਫ ਸੜਕ ਸੁਰੱਖਿਆ ਫੋਰਸ ਰੇਂਜ ਇੰਚਾਰਜ।
ਰਾਮ ਰਾਮਕੇਸ਼।
ਮੇਰੇ ਕੋਲ ਚਾਰ ਜ਼ਿਲ੍ਹੇ ਜੀ।
ਜੀ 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 ਜੀ
ਮਤਲਬ ਕਾਕਾ ਰਾਮ ਵਰਮਾ ਜੀ ਨੂੰ ਅਸੀਂ ਬੁਲਾਉਂਦੇ ਬਾਰ-ਬਾਰ ਵੀ ਇਹਨਾਂ ਨੂੰ ਸਿੱ- ਸਿੱਖਿਆ ਵੀ ਦਿੰਦੇ ਬ- ਬੱਚਿਆਂ ਨੂੰ।
ਜੀ
ਮਤਲਬ ਰੋਡ ਤੇ ਜੋ ਵੀ ਐਕਸੀਡੈਂਟ ਹੁੰਦਾ, ਇੱਕ ਸੌ ਬਾਰਾਂ ਦੀ ਕਾਲ ਆਉਂਦੀ ਹੈ, ਸਾਡੇ ਮੁਲਾਜ਼ਮ ਨਾਲ ਨਾਲ ਪੰਜ ਚਾਰ ਮਿੰਟ 'ਚ ਉੱਥੇ ਪਹੁੰਚ ਜਾਂਦੇ ਜੀ।
ਇੰਸਪੈਕਟਰ ਸਾਹਿਬ, ਕੀ ਪਟਿਆਲੇ ਦੇ ਲੋਕ ਆਪ ਜੀ ਨੂੰ ਸਹਿਯੋਗ ਦੇ ਰਹੇ ਆ ਟ੍ਰੈਫਿਕ ਦੇ ਵਿੱਚ?
ਪੂਰਾ ਸਹਿਯੋਗ ਦਿੰਦੇ ਜੀ, ਟ੍ਰੈਫਿਕ 'ਚ ਵੀ, ਰੋਡ ਤੇ ਵੀ ਜੀ, ਪੂਰਾ ਸਹਿਯੋਗ ਹੈ ਜੀ।
ਜੀ ਜੀ। ਕਿਸ ਤਰ੍ਹਾਂ ਦੀਆਂ ਦੁਰਘਟਨਾ ਜਿਹੜੀਆਂ ਨੇ ਅਕਸਰ ਤੁਸੀਂ ਵੇਖਦੇ ਹੋ ਸਰ?
ਮਤਲਬ ਕਈ ਵਾਰ ਇਹੋ ਜਿਹੀ ਮੌਤ ਹੋ- ਮਤਲਬ ਐਕਸੀਡੈਂਟ ਹੁੰਦੇ ਜੀ, ਮਤਲਬ ਬ- ਬੰਦੇ ਦੀ ਜਾਨ ਬਚਾਉਣੀ ਔਖੀ ਹੁੰਦੀ, ਫਿਰ ਵੀ ਸਾਡੇ ਮੁਲਾਜ਼ਮ ਨੂੰ ਜਾਨ ਬਚਾਉਂਦੇ ਜੀ, ਹਸਪਤਾਲ 'ਚ ਪਹੁੰਚਾਉਂਦੇ ਨੇ ਜੀ।
ਹੂੰ ਜੀ ਜੀ।
ਮਤਲਬ ਕਈਆਂ ਦੇ ਮੈਂ ਉਹਦਾ ਡੈੱਡ ਹੁੰਦਾ ਉਹ, ਪਰ ਹਸਪਤਾਲਾਂ ਦੀ ਜਾਨ ਬਚ ਜਾਂਦੀ ਉਹਦੀ, ਜਾਨ ਬਚ ਜਾਂਦੀ, ਕਿਉਂ ਮੌਕੇ ਤੇ ਮੁਲਾਜ਼ਮ ਚੱਕਦੇ ਨਹੀਂ ਪਹਿਲੇ ਜੀ, ਕੋਈ ਵੀ ਚੱਕਦਾ ਨਹੀਂ ਬੰਦਾ ਜੀ।
ਜੀ, ਉਹਨਾਂ ਦੀ ਜਾਨ ਬਚਦੀ ਹੈ ਜੀ।
ਹੁਣ ਸਾਡੇ ਮੁਲਾਜ਼ਮ ਪੰਜ ਚਾਰ ਮਿੰਟ ਚੱਕ ਲੈਂਦੇ ਨੇ।
ਅੱਛਾ, ਅੱਜ ਕੱਲ੍ਹ ਇੱਕ ਨਵਾਂ ਟ੍ਰੈਂਡ ਚੱਲਿਆ ਆ ਸਰ ਕਿ ਮਤਲਬ ਜੇ ਤੁਸੀਂ ਕਿਸੇ ਨੂੰ ਕ੍ਰਾਸ ਕਰਦੇ ਆ, ਪਕੜ ਲਿਆ, ਤੇ ਉਹ ਸਭ ਤੋਂ ਪਹਿਲਾਂ ਫੋਨ ਖੜਕਾਉਂਦੇ ਆ। ਕਿੰਨਾ ਕੁ ਪ੍ਰੈਸ਼ਰ ਹੁੰਦਾ ਜਦੋਂ ਉਧਰੋਂ ਫੋਨ ਆਉਂਦਾ ਤੁਹਾਡੇ ਤੇ?
ਹੁਣ ਇੰਨਾ ਇੰਨਾ ਪ੍ਰੈਸ਼ਰ ਨਹੀਂ ਹੈ ਜੀ।
ਜੀ,
ਮਾਨ ਸਾਹਿਬ ਨੇ ਕਹਿ ਰਿਹਾ ਵੀ ਕੰਮ ਕਰੋ, ਪੁਲਿਸ ਆਪਣਾ ਕੰਮ ਕਰੂਗੀ ਜੀ, ਕਿਸੇ ਸਿਫਾਰਿਸ਼ ਨਹੀਂ ਸੁਣਨੀ ਹੈ।
ਬਹੁਤ ਖੂਬ ਜੀ, ਮਤਲਬ ਕੋਈ ਸਿਫਾਰਿਸ਼ ਨਹੀਂ ਚੱਲਣੀ
ਨਹੀਂ ਨਹੀਂ ਸਿਫਾਰਿਸ਼ ਹੋਣੀ ਬਿਲਕੁਲ ਨਹੀਂ ਚੱਲਦੀ ਜੀ।
ਜੀ। ਲਾਈਟਸ ਦਾ ਕਿੰਨੀਆਂ ਬੱਚੇ ਜ਼ਿਆਦਾ ਇਹ ਗਲਤ ਇਸਤੇਮਾਲ ਕਰਦੇ ਜਾਂ?
ਸਾਡੇ ਡੀ ਡੀਜੀਪੀ ਸਾਹਿਬ ਆਪਣੇ ਰਾਏ ਸਾਹਿਬ ਦੇ ਅੰਡਰ ਸਾਰੀ ਮਤਲਬ ਆਲ ਪੰਜਾਬ ਦੀ ਟ੍ਰੈਫਿਕ ਵੀ ਹੈ ਜੀ, ਐਸਐਫ ਸੜਕ ਸੁਰੱਖਿਆ ਫੋਰਸ ਵੀ ਉਹਨਾਂ ਦੇ ਅੰਡਰ ਹੈ ਸਾਰੀ।
ਕੀ ਬਾਤ ਹੈ, ਕੀ ਬਾਤ ਹੈ। ਮੈਂ ਇੱਕ ਕੁਐਸਚਨ ਮੇਰਾ ਇੱਕ ਇਹ ਹੈ ਵੀ ਬੱਚੇ ਜ਼ਿਆਦਾ ਕ੍ਰਾਸ ਲਾਈਨ ਕਰਦੇ ਆ ਜਾਂ ਬੜੇ?
ਬਹੁਤ ਵਧੀਆ ਅਫਸਰ ਹੈ ਉਹ ਵੀ ਜੀ। ਬੱਚੇ ਜ਼ਿਆਦਾ ਕਰਦੇ ਜੀ, ਬੱਚੇ ਜ਼ਿਆਦਾ ਕਰਦੇ।
ਬੱਚੇ ਜ਼ਿਆਦਾ ਕਰਦੇ, ਕਾਰਨ ਕੀ ਹੈ?
ਕਾਣੇ ਵੀ ਅਣਬੁੱਧੀ ਹੁੰਦੀ ਨਾ ਜੀ, ਪਤਾ ਨਹੀਂ ਇੰਨਾ ਹੁੰਦਾ ਬੱਚਿਆਂ ਨੂੰ।
ਹੂੰ
ਹੁਣ ਕਾਕਾ ਰਾਮ ਹੋਰਾਂ ਬਾਰ ਬਾਰ ਦੱਸਦੇ ਜਾ ਕੇ ਵੀ ਇਹ ਕੰਮ ਨਹੀਂ ਕਰਨਾ।
ਯੈਸ ਯੈਸ
ਅਸੀਂ ਵੀ ਟ੍ਰੈਫਿਕ ਉਹ ਕਰਦੇ ਹਾਂ ਜੀ, ਰੂਲ ਸਿਖਾਉਂਦੇ ਹਾਂ ਵੀ ਤੁਸੀਂ ਹੈਲਮਟ ਪਾਉਣੀ ਹੈ, ਸੀਟ ਬੈਲਟ ਲਾਉਣੀ ਹੈ, ਮਤਲਬ ਸਾਰਾ ਕੁਝ ਕਰਦੇ ਵਿੱਚ ਜੀ।
ਜੀ। ਬਹੁਤ ਬਹੁਤ ਅੱਛਾ ਲੱਗਾ ਤੁਹਾਡੇ ਨਾਲ ਇੰਸਪੈਕਟਰ ਸਾਹਿਬ।
ਇੱਕ ਸਰ ਹੋਰ ਦੱਸੋ
Thank you ਜੀ।
ਇਹ
ਵੀ ਕਿੰਨੇ ਕੁ ਬੰਦੇ ਆਪਾਂ ਇੱਕ ਸਾਲ ਚ ਪਹੁੰਚਾਏ ਆ?
ਜੀ।
ਆਪਾਂ ਘੱਟ ਤੋਂ ਘੱਟ ਪੰਜਾਹ ਪੰਤਾਲੀ ਪਰਸੈਂਟ ਮਤਲਬ ਮੌਤਾਂ ਘਟ ਗਈਆਂ ਜੀ।
ਅੱਛਾ ਜੀ,
ਹਾਂਜੀ, ਪੰਤਾਲੀ ਪਰਸੈਂਟ ਮੌਤਾਂ ਘਟ ਗਈਆਂ ਜੀ।
ਕਿੰਨੀਆਂ ਸਰ? ਪੰਤਾਲੀ ਪਰਸੈਂਟ ਮੌਤਾਂ ਘਟੀਆਂ।
ਪੰਤਾਲੀ ਪਰਸੈਂਟ ਘਟੀਆਂ ਨੇ ਮੌਤਾਂ।
ਹਾਂਜੀ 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 ਘਟ ਗਈਆਂ ਜੀ।
ਅਰੇ ਵਾਹ, ਕਾਰਨ ਕੀ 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 ਇਹੋ ਜਿਹਾ ਕੀਤਾ ਕਿ ਮਤਲਬ ਉਹਨਾਂ ਦੀਆਂ ਜਾਨਾਂ ਬਚੀਆਂ?
ਕਾਰਨ ਇਹ ਇਹ ਅੱਗੇ ਵੀ ਲੋਕ ਚੱਕਦੇ ਨਹੀਂ, ਬੰਦਾ ਉੱਥੇ ਪਿਆ ਮਰ ਜਾਂਦਾ ਜੀ।
ਜੀ।
ਹੁਣ ਸਾਡੀ ਸੜਕ ਸੁਰੱਖਿਆ ਫੋਰਸ ਹੈ ਇਹ।
ਨਹੀਂ, ਉਹਦੇ ਉੱਪਰ ਕੇਸ ਵੀ ਕੀਤਾ ਜਾਂਦਾ ਸਰ, ਜਿਹੜਾ ਬੰਦਾ ਕੋਈ ਪ੍ਰੋਬਲਮ ਆਵੇ ਤਾਂ ਉਸ ਨੂੰ ਹਸਪੀਟਲ ਲੈ ਕੇ ਜਾਵੇ ਅਚਾਨਕ ਉਸ ਦੀ,
ਹਾਂ, ਉਹ ਆਈਓ ਬੁਲਾਉਂਦਾ, ਆਈਓ ਆਉਂਦਾ ਜੀ, ਆਈਓ ਪਰਚਾ ਦਰਜ ਕਰੂਗਾ ਜੀ ਉਹ ਤੇ ਜੀ।
ਮਤਲਬ ਉਸ ਦੇ ਉੱਪਰ ਹੁਣ ਕੇਸ ਦਰਜ ਨਹੀਂ ਹੁੰਦਾ ਜੇ ਅਚਾਨਕ ਐਕਸੀਡੈਂਟ ਹੋਇਆ, ਉਹਨੂੰ ਹਸਪੀਟਲ ਲੈ ਜਾਵੇ, ਖੁਦਾ ਨਾ ਖਾਸਤਾ ਕਿ ਉਹਦੀ ਮੌਤ ਹੋ ਜਾਵੇ।
ਨਹੀਂ ਨਹੀਂ ਹੁੰਦਾ, ਨਹੀਂ ਹੁੰਦਾ ਜੀ, ਉਹ ਨਹੀਂ ਹੁੰਦਾ ਜੀ।
ਅੱਛਾ ਜੀ, ਚੱਕ ਕੇ, ਯੈਸ।
ਹੁਣ ਮੇਰੇ ਤੋਂ ਸਮਝ ਐਕਸੀਡੈਂਟ ਹੋ ਗਿਆ, ਆਪ ਨੂੰ ਚੱਕ ਕੇ ਲਿਆ ਕੁੜੀ ਨੂੰ, ਇੱਥੇ ਕੁਛ ਨਹੀਂ ਕਾਰਵਾਈ ਹੋਊਗੀ ਜੀ।
ਅੱਛਾ ਜੀ, ਇਹ ਧਾਰਨਾ ਨੂੰ ਕਲੀਅਰ ਕਰੋ ਸਰ, ਲੋਕਾਂ ਦੇ ਦਿਲਾਂ ਦੇ ਵਿੱਚ ਧਾਰਨਾ ਅਕਸਰ ਰੋਡ ਦੇ ਉੱਪਰ।
ਇਹ ਕੋਈ ਜਾਨ ਬਚਾਈ ਮੇਰੀ ਜੀ। ਇਹ ਮਤਲਬ ਲੋਕਾਂ ਦੀ ਗਲਤ ਸੋਚ ਹੈ ਵੀ ਪਰਚਾ ਉਹ 'ਚ ਕੁਛ ਨਹੀਂ ਪੁਲਿਸ ਕਰਦੀ ਪਰਚਾ ਜੀ।
ਜੀ ਜੀ।
ਬਿਲਕੁਲ ਜਾਨ ਬਚਾਓ, ਅਣ ਉਹ ਚੱਕੋ ਤੁਸੀਂ ਲੋਕਾਂ ਨੂੰ ਜਿੰਨਾ ਮਰਜ਼ੀ
ਦੋਸਤੋ, ਇੱਕ ਬਹੁਤ ਵੱਡੀ ਬ੍ਰੇਕਿੰਗ ਹੈ, ਵੈਸੇ ਤਾਂ ਪੋਸਟਰ ਵੀ ਲੱਗੇ ਹੋਏ ਨੇ ਕਿ ਜਦੋਂ ਅਚਾਨਕ ਤੁਸੀਂ ਰੋਡ ਦੇ ਉੱਪਰ ਐਕਸੀਡੈਂਟ ਵੇਖਦੇ ਹੋ ਤਾਂ ਜੇਕਰ ਤੁਸੀਂ ਉਹਨਾਂ ਦੀ ਮਦਦ ਵਾਸਤੇ ਹੱਥ ਵਧਾਉਂਦੇ ਹੋ, ਉਹਨਾਂ ਨੂੰ ਹਸਪੀਟਲ ਵਿੱਚ ਪਹੁੰਚਾਉਂਦੇ ਹੋ, ਖੁਦਾ ਨਾ ਖਾਸਤਾ ਉਹ ਬਚ ਜਾਵੇ ਤਾਂ ਬਹੁਤ ਹੀ ਵਧੀਆ ਗੱਲ ਹੈ, ਅਚਾਨਕ ਉਸ ਦੀ ਡੈਥ ਹੋ ਜਾਂਦੀ ਹੈ ਤਾਂ ਉਸ ਸ਼ਖਸ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੇਸ ਜਿਹੜਾ ਉਹ ਦਰਜ ਨਹੀਂ ਹੋਏਗਾ, ਉਸ ਦੀ ਹੈਲਪ ਮੰਨੀ ਜਾਏਗੀ। ਕਿਉਂਕਿ ਬਹੁਤ ਸਾਰੇ ਲੋਕਾਂ ਦੇ ਦਿਲਾਂ ਵਿੱਚ ਅੱਜ ਵੀ ਧਾਰਨਾ, ਛੱਡੋ ਯਾਰ, ਕਿਤੇ ਆਪਾਂ ਪੁਲਿਸ ਦੇ ਚੱਕਰ ਵਿੱਚ ਨਾ ਫਸ ਜਾਈਏ। ਇੰਸਪੈਕਟਰ ਸਾਹਿਬ ਨੇ ਕਲੀਅਰ ਕੱਟ ਕਹਿ ਦਿੱਤਾ ਕਿ ਇਹੋ ਜਿਹੀ ਕੋਈ ਵੀ ਪ੍ਰੋਬਲਮ ਨਹੀਂ ਹੈ, ਤੁਸੀਂ ਜੇਕਰ ਮਦਦ ਕਰਨ ਦੇ ਚਾਹਵਾਨ ਹੋ ਤਾਂ ਉਹਨਾਂ ਦੀ ਜ਼ਰੂਰ ਮਦਦ ਕਰਨੀ ਚਾਹੀਦੀ ਹੈ, ਵੱਧ ਤੋਂ ਵੱਧ ਕਰਨੀ ਚਾਹੀਦੀ ਹੈ।
ਕਰਨੀ ਚਾਹੀਦੀ ਹੈ ਜੀ, ਕਰਨੀ ਚਾਹੀਦੀ ਹੈ ਜੀ, ਕਰਨੀ ਚਾਹੀਦੀ ਵੱਧ ਤੋਂ ਵੱਧ।
ਇੱਕ ਇਹਦੇ 'ਚ ਮੈਂ ਐਡ ਕਰਾਂਗਾ ਸਰ, ਇੱਕ ਸੁਪਰੀਮ ਕੋਰਟ ਦੀ
ਨੇੜੇ ਹੋ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਨੇੜੇ।
ਸੁਪਰੀਮ ਕੋਰਟ ਦੀ ਰੂਲਿੰਗ ਆ ਸਰ ਗੁੱਡ ਸਮਾਰਟੀਅਨ ਯਾਨੀ ਅੱਛੇ ਇਨਸਾਨ, ਉਹਨਾਂ ਨੇ ਸੁਪਰੀਮ ਕੋਰਟ ਨੇ ਕਿਹਾ ਵੀ ਜੇਕਰ ਤੁਸੀਂ ਚੱਕ ਕੇ ਕਿਸੇ ਵੀ ਪੇਸ਼ੈਂਟ ਨੂੰ ਹਸਪੀਟਲ ਲੈ ਕੇ ਜਾਣਾ, ਤੁਹਾਡੇ ਤੇ ਕੋਈ ਕੇਸ ਨਹੀਂ ਹੋਏਗਾ, ਸਗੋਂ ਪੰਜਾਬ ਸਰਕਾਰ, ਸੈਂਟਰ ਗਵਰਨਮੈਂਟ ਉਸ ਬੰਦੇ ਨੂੰ ਸਨਮਾਨਿਤ ਕਰੇਗੀ।
ਜੀ, ਹੂੰ ਹੂੰ ਜੀ।
ਤੇ ਸਾਨੂੰ ਇਹ ਦੱਸਦੇ ਹੋਏ ਖੁਸ਼ੀ ਆ, ਅਸੀਂ ਇਹਨਾਂ ਦੇ ਘੱਟੋ ਘੱਟ ਪੰਜਾਹ ਸੱਠ ਬੰਦਿਆਂ ਨੂੰ ਸਨਮਾਨਿਤ ਕਰ ਚੁੱਕੇ ਆ,
ਕੀ ਬਾਤ ਹੈ, ਕੀ
ਕਰ ਚੁੱਕੇ ਜੀ।
ਮੈਡਲ ਦਿੱਤੇ ਆ, ਸਰਟੀਫਿਕੇਟ ਦਿੱਤੇ ਆ ਲਾਈਫ ਸੇਵਿੰਗ ਦੇ।
ਜੀ ਜੀ। ਸਰ, ਹੋਰ ਕੋਈ ਬੋਲਣਾ ਚਾਹੁੰਦਾ?
ਬਾਕੀ ਗੌਰਮੈਂਟ ਵੀ ਮਤਲਬ ਸਾਨੂੰ ਡੀਜੀਪੀ ਸਾਹਿਬ ਵੱਲੋਂ ਜੀ ਮੁਲਾਜ਼ਮਾਂ ਨੂੰ ਜਦੋਂ ਜੋ ਵਧੀਆ ਕੰਮ ਕਰਦੇ ਜੀ, ਦੋ ਦੋ ਹਜ਼ਾਰ ਰੁਪਇਆ ਮਤਲਬ ਵੱਧ ਵੀ ਦਿੰਦੇ ਜੀ, ਸਰਟੀਫਿਕੇਟ ਮੈਡਲ ਵੀ ਦਿੰਦੇ ਨਾਲ ਜੀ।
ਜੀ ਜੀ, ਵਾਹ ਜੀ, ਬਿਊਟੀਫੁਲ, ਬਹੁਤ ਅੱਛਾ।
ਹਾਂਜੀ, ਬੱਚਿਆਂ ਚੋਂ
ਬੱਚਿਆਂ, ਅੱਜ ਤੁਹਾਨੂੰ ਕੁਝ ਲੱਗਾ ਇਹਦੇ ਬਾਰੇ ਪਤਾ ਜਾਂ
ਹਾਂਜੀ, ਸਾਨੂੰ ਸਾਨੂੰ ਕਾਕਾ ਰਾਮ ਵਰਮਾ ਜੀ ਤਿੰਨ ਦਿਨਾਂ ਤੋਂ ਫਸਟ ਏਡ ਅਤੇ ਬੇਸਿਕ ਲਾਈਫ ਸਪੋਰਟ ਬਾਰੇ ਦੱਸ ਰਹੇ ਨੇ।
ਕੀ ਪਤਾ ਲੱਗਾ ਪਤਾ?
ਅੱਜ ਸਾਨੂੰ ਇੰਸਪੈਕਟਰ ਸਰ ਨੇ ਦੱਸਿਆ ਕਿ ਇੱਕ ਸੌ ਬਾਰਾਂ 'ਤੇ ਜਦੋਂ ਆਪਾਂ ਕਾਲ ਕਰਦੇ ਹਾਂ, ਆਪਾਂ ਕਿਵੇਂ ਉਹਨਾਂ ਨਾਲ ਡਿਟੇਲਸ ਸਾਂਝੀਆਂ ਕਰਨੀਆਂ ਨੇ, ਕਿਵੇਂ ਉਹਨਾਂ ਨੂੰ ਦੱਸਣਾ ਕਿ ਕਿਸ ਜਗ੍ਹਾ 'ਤੇ ਹੋਇਆ, ਪ੍ਰੋਪਰ ਇਨਫੋਰਮੇਸ਼ਨ ਕਿਵੇਂ ਦੇਣੀ ਹੈ, ਉਹ ਸਾਰਾ ਕੁਛ ਅੱਜ ਇੰਸਪੈਕਟਰ ਸਰ ਨੇ ਸਾਨੂੰ ਸਮਝਾਇਆ।
ਹੂੰ ਹੂੰ ਜੀ ਜੀ। ਤੇ ਬੇਟੇ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਇੱਥੋਂ ਹੀ ਬਿਲੋਂਗ ਕਰਦੀ ਹਾਂ ਪੰਜਾਬ ਤੋਂ, ਮੈਂ ਜ਼ੀਰਕਪੁਰ ਸਾਈਡ ਤੋਂ ਹਾਂ।
ਅੱਛਾ, ਅੱਜ ਦੀ ਇਹ ਵਰਕਸ਼ਾਪ ਤੋਂ ਕੀ ਸਿੱਖਿਆ ਪੁੱਤ ਤੁਸੀਂ?
ਅੱਜ ਅੱਜ ਕਾਕਾ ਰਾਮ ਵਰਮਾ ਜੀ ਨੇ ਸਾਨੂੰ ਬਹੁਤ ਚੀਜ਼ਾਂ ਸਿਖਾਈਆਂ ਤੇ ਅੱਜ ਉਹ ਤਿੰਨ ਦਿਨਾਂ ਤੋਂ ਵਰਕਸ਼ਾਪ ਲੈ ਰਹੇ ਨੇ ਜਿਵੇਂ, ਤੇ ਕੱਲ੍ਹ ਉਹਨਾਂ ਨੇ ਸਿਖਾਇਆ ਸੀ ਵੀ ਅਸੀਂ ਜੀ ਕਿਤੇ ਅੱਗ ਲੱਗ ਜਾਵੇ ਤਾਂ ਅਸੀਂ ਕੀ ਕੀ ਕਰ ਸਕਦੇ ਹਾਂ, ਤੇ ਅੱਜ ਉਹਨਾਂ ਨੇ ਉਹ ਸਾਰਾ ਰੀਕੈਪ ਦੱਸਿਆ ਸੀ ਜਿਹੜਾ ਸਾਨੂੰ ਦੋ ਦਿਨਾਂ ਤੋਂ ਸਿਖਾ ਰਹੇ ਨੇ, ਤੇ ਅੱਜ ਸਾਨੂੰ ਸੜਕ ਸੁਰੱਖਿਆ ਫੋਰਸ ਬਾਰੇ ਵੀ ਦੱਸਿਆ ਸੀ ਉਹਨਾਂ ਨੇ।
ਹੂੰ ਹਾਂ ਬਿਲਕੁਲ ਬੇਟੇ, ਜੋ ਕੁਝ ਦੱਸਿਆ ਹੈ ਉਹਨਾਂ ਨੂੰ ਪ੍ਰੈਕਟੀਕਲੀ ਰੂਪ ਦੇਣਾ ਹੀ ਦੇਣਾ। ਅਚਾਨਕ ਕਿਸੇ ਤੇ ਬਿਪਤਾ ਆਉਂਦੀ ਹੈ ਤੇ ਖਾਲਸਾ ਜੀ ਉਹਨੂੰ ਰੂਪ ਦੇਣਾ ਹੀ ਦੇਣਾ। ਪੰਜ ਤਰ੍ਹਾਂ ਦੇ ਸਿਲੰਡਰ ਦੱਸੇ ਸੀ ਤੁਸੀਂ ਨਾ, ਉਹ ਕਿਹੜੇ ਕਿਹੜੇ ਸਿਲੰਡਰ ਨੇ?
Sir, A B C D E type ਦੇ ਸਿਲੰਡਰ ਹੁੰਦੇ ਆ। ਜਿਵੇਂ ਪਹਿਲਾਂ ਤਾਂ ਏ ਏ ਟਾਈਪ ਦੇ ਸਿਲੰਡਰ ਹੁੰਦੇ ਆ, ਜਿਵੇਂ ਵੁੱਡ, ਕਲੋਥ ਹੋ ਗਏ ਹੈ ਨਾ, ਜਿਹਦੇ ਨਾਲ ਅੱ ਅੱਗ ਲੱਗ ਫਾਇਰ ਹੁੰਦੀ ਹੈਗੀ।
ਤੇ ਫਾਇਰ ਹੁੰਦੀ ਆ ਪੁੱਤਰ ਪੰਜ ਤਰ੍ਹਾਂ ਦੀ।
ਹੂੰ
ਏ ਬੀ ਸੀ ਮਤਲਬ ਏ ਟਾਈਪ ਦੇ ਹੁੰਦੇ ਆ ਜਿਹਦੇ ਵਿੱਚ ਵੁੱਡ ਜਾਂ ਕਲੋਥ ਦੇ ਨਾਲ ਫਾਇਰ ਲੱਗੀ ਹੁੰਦੀ ਹੈਗੀ ਹੈਗੀ।
ਹੂੰ ਹੂੰ
ਬੀ ਦੇ ਟਾਈਪ ਬੀ ਟਾਈਪ ਦੇ ਹੁੰਦੇ ਹੈਗੇ ਜਿਹਦੇ ਵਿੱਚ ਹੈ ਨਾ ਜਿਵੇਂ ਓਇਲ ਜਾਂ ਗਰੀਸ ਦੇ ਨਾਲ ਅੱਗ ਲੱਗੀ ਹੁੰਦੀ ਹੈਗੀ ਹੈਗੀ। ਜਿਵੇਂ ਸੀ ਟਾਈਪ ਦੇ ਹੁੰਦੇ ਆ, ਉਹਦੇ ਵਿੱਚ ਜਿੱਦਾਂ ਫੋਮ ਦੇ ਨਾਲ, ਗੈਸ ਦੇ ਨਾਲ ਅੱਗ ਲੱਗੀ ਹੁੰਦੀ ਹੈ। ਡੀ ਟਾਈਪ ਦੇ ਹੁੰਦੇ ਜਿਹਦੇ ਜਿਹਦੇ ਵਿੱਚ ਮੈਟਲ ਦੇ ਨਾਲ ਅੱਗ ਲੱਗੀ ਹੁੰਦੀ ਹੈ।
ਜੀ।
ਜੇ ਈ ਟਾਈਪ ਦੇ ਹੁੰਦੇ ਆ ਜਿਹਦੇ ਵਿੱਚ ਇਲੈਕਟ੍ਰੀਸਿਟੀ ਦੇ ਨਾਲ ਅੱਗ ਲੱਗੀ ਹੁੰਦੀ ਹੈ। ਉਸ ਨੂੰ ਆਪਾਂ ਕਿਸ ਹਿਸਾਬ ਦੇ ਨਾਲ ਬ ਬਚਾਉਣਾ ਹੈ, ਮਤਲਬ ਉਸ ਕਿਸ ਟਾਈਪ ਦੇ ਸਿਲੰਡਰ ਯੂਜ਼ ਕਰਨੇ ਆ ਉਸ ਟਾਈਪ ਦੀ ਫਾਇਰ ਦੇ ਵਿੱਚ, ਉਹ ਦੱਸਿਆ ਹੈ ਸਰ।
ਗੱਲ ਇੱਕੋ ਹੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਆਪਾਂ ਉਹਨਾਂ ਲੋਕਾਂ ਦੀ ਜਾਨ ਬਚਾਉਣੀ ਹੈ ਜਿਹੜੇ ਲੋਕ ਉਸ ਵੇਲੇ ਮੁਸੀਬਤ ਦੇ ਵਿੱਚ ਨੇ। ਮੈਂ ਇੰਸਪੈਕਟਰ ਸਾਹਿਬ ਦਾ, ਉਹਨਾਂ ਦੀ ਪੂਰੀ ਟੀਮ ਦਾ, ਸ਼੍ਰੀ ਕਾਕਾ ਰਾਮ ਵਰਮਾ ਜੀ ਦਾ, ਇਸ ਕਾਲਜ ਦੇ ਸਟਾਫ ਦਾ ਬੜਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਵਰਕਸ਼ਾਪ ਲਾਈ ਔਰ ਬੱਚਿਆਂ ਦੇ ਅੰਦਰ ਜਾਗਰੂਕਤਾ ਪੈਦਾ ਕੀਤੀ। ਲੇਕਿਨ ਇੰਸਪੈਕਟਰ ਸਾਹਿਬ ਨੇ ਇੱਕ ਗੱਲ ਜ਼ਰੂਰ ਕਹੀ ਹੈ ਜਿਹੜੀ ਮੈਂ ਗੱਲਾਂ ਗੱਲਾਂ 'ਚ ਪੁੱਛੀ ਹੈ ਕਿ ਬੱਚੇ ਸਭ ਤੋਂ ਜ਼ਿਆਦਾ ਜਿਹੜੀਆਂ ਉਹ ਲਾਈਨਾਂ ਕ੍ਰਾਸ ਕਰਦੇ ਨੇ, ਉਹ ਲਾਈਟ ਦਾ ਉਹਨਾਂ ਨੂੰ ਪਤਾ ਨਹੀਂ, ਗਿਆਨ ਨਹੀਂ ਹੁੰਦਾ ਜਾਂ ਕੀ ਪ੍ਰੋਬਲਮ ਹੈ। ਪਰ ਅੱਗੇ ਤੋਂ ਕੀ ਆਪਾਂ ਇੰਸਪੈਕਟਰ ਸਾਹਿਬ ਦੀ ਇਸ ਗੱਲ ਨੂੰ ਪ੍ਰੈਕਟੀਕਲੀ ਰੂਪ ਦੇਣਾ, ਆਪਾਂ ਲਾਈਨ ਗਲਤ ਕ੍ਰਾਸ ਕਰਨੀ ਜਾਂ ਨਹੀਂ? ਨਹੀਂ ਕਰਨੀ। ਆਪਾਂ ਭਰੋਸਾ ਦਵਾ ਰਹੇ ਇੰਸਪੈਕਟਰ ਸਾਹਿਬ ਨੂੰ? ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜ਼ਰੂਰ ਇੱਥੇ ਦੁਬਾਰਾ ਫਿਰ ਆਉਣਾ ਆਉਣਾ ਚਾਹਾਂਗੇ ਔਰ ਵਕਤ ਦੇ ਨਾਲ ਜਿਹੜਾ ਹੈ ਜਾਗਰੂਕਤਾ ਦਾ ਅਭਿਆਨ ਜਿਹੜਾ ਉਹ ਡੋਰ ਟੂ ਡੋਰ ਜਾ ਕੇ ਵੀ ਚਲਾਵਾਂਗੇ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਰਜਿੰਦਰਾ ਹਸਪੀਟਲ ਪਟਿਆਲਾ ਦੇ Government College of Nursing Patiala ਤੋਂ।